ਫੁੱਲਾਂ ਚੋਂ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਇਹ ਨਾਅਰੇ ਅੱਜ ਕੱਲ੍ਹ ਪੰਜਾਬ ਦੀ ਫਿਜ਼ਾ ਦੇ ਵਿੱਚ ਗੂੰਜ ਰਹੇ ਆ। ਹੁਣ ਇੱਕ ਨਵਾਂ ਫਰਮਾਨ ਕੇਂਦਰ ਸਰਕਾਰ ਨੇ ਦਿੱਤਾ, ਉਹਦੇ ਵਿੱਚ 131ਵੀਂ ਸੋਧ ਜਿਹੜੀ ਆ ਉਹਨਾਂ ਨੇ ਪੇਸ਼ ਕਰਨ ਦਾ ਪ੍ਰੋਗਰਾਮ ਬਣਾਇਆ। ਸਾਡੇ ਨਾਲ ਜੁੜੇ ਨੇ ਦੋ ਵਿਸ਼ੇਸ਼ ਮਹਿਮਾਨ, ਸਾਥੀ ਪ੍ਰਗਟ ਸਿੰਘ ਜਾਮਾ ਰਾਏ, ਜਿਹੜੇ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਦੇ ਸੂਬੇ ਦੇ ਸਕੱਤਰ ਨੇ, ਤੇ ਨਾਲ ਹੀ ਉੱਘੇ ਚਿੰਤਕ ਬੁੱਧੀਜੀਵੀ ਪ੍ਰੋਫੈਸਰ ਜੈਪਾਲ ਸਿੰਘ, ਜਿਹੜੇ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਦੇ ਸੂਬੇ ਦੇ ਖਜ਼ਾਨਚੀ ਨੇ। ਸਭ ਨਾਲੋਂ ਪਹਿਲਾਂ ਮੈਂ ਦੋਨਾਂ ਮਹਿਮਾਨਾਂ ਨੂੰ ਜੀ ਆਇਆਂ ਕਹਿੰਦਾ।
ਬਹੁਤ ਬਹੁਤ ਸ਼ੁਕਰੀਆ ਜੀ ਗਿੱਲ ਸਾਹਿਬ, thank you.
ਬਹੁਤ ਬਹੁਤ ਧੰਨਵਾਦ ਜੀ ਗਿੱਲ ਸਾਹਿਬ।
ਪ੍ਰੋਫੈਸਰ ਸਾਹਿਬ, ਸਭ ਨਾਲੋਂ ਪਹਿਲਾਂ ਮੈਂ ਤੁਹਾਡੇ ਕੋਲੋਂ ਜਾਣਨਾ ਚਾਹਾਂਗਾ, ਪ੍ਰਗਟ ਸਿੰਘ ਉਹਨਾਂ ਕੋਲ ਬਾਅਦ ਚ ਇਹਦੇ ਰਾਜਨੀਤਿਕ ਤੌਰ ਦੇ ਉੱਤੇ ਕੀ ਹੋਣਾ ਕੀ ਨਹੀਂ, ਰਾਜਨੀਤੀ ਜਿਹੜੀ ਆ ਤੈਅ ਕਿਵੇਂ ਹੋਣੀ ਆ, ਇਹ ਇਸ ਵੇਲੇ ਵਾਪਰਿਆ ਕੀ ਆ, ਇਹਦੇ ਬਾਰੇ ਤੁਸੀਂ ਥੋੜ੍ਹੀ ਜਿਹੀ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੀ।
ਦੇਖੋ ਗਿੱਲ ਸਾਹਿਬ, ਇਸ ਤਰ੍ਹਾਂ ਹੈ ਵੀ ਬਾਕੀ ਤਾਂ ਬੜੀਆਂ ਲੰਬਾ ਇਤਿਹਾਸ ਹੈਗਾ ਚੰਡੀਗੜ੍ਹ ਪੰਜਾਬ ਨੂੰ ਦੇਣ ਦਾ, ਪਰ ਜਿਹੜੀ ਕੱਲ੍ਹ ਗੱਲ ਘਟਨਾ ਵਾਪਰੀ ਹੈ, ਜਿਹਨੂੰ ਤੁਰੰਤ ਕਹਿ ਸਕਦੇ ਹਾਂ ਆਪਾਂ, ਉਹ ਇਹ ਹੈ ਕਿ ਜਿਹੜਾ ਪਾਰਲੀਮੈਂਟ ਦਾ ਸੈਸ਼ਨ 1 ਦਸੰਬਰ ਤੋਂ ਸ਼ੁਰੂ ਹੋ ਰਿਹਾ ਹੈ, ਉਹਦੇ ਵਿੱਚ ਪੰਜਾਬ ਜਿਹੜੀ ਚੰਡੀਗੜ੍ਹ ਹੈ ਉਹ ਕਿਉਂਕਿ ਹੁਣ ਇਸ ਟਾਈਮ ਹੈ ਤਾਂ ਉਹ ਯੂਟੀ, ਪਰ ਉਹ ਪੰਜਾਬ ਤੇ ਹਰਿਆਣਾ ਦੋਵਾਂ ਦੀ ਰਾਜਧਾਨੀ ਹੈ, ਤੇ ਉਹਦੇ ਵਿੱਚ ਕੁਝ ਅਫਸਰ ਪੰਜਾਬ ਦੇ ਜਾਂਦੇ ਹੈ ਤੇ ਕੁਝ ਚੰਡੀਗੜ੍ਹ ਦੇ ਜਾਂਦੇ ਹੈ। ਜਿਹੜੀਆਂ ਉੱਥੇ ਅੱਡ ਅੱਡ ਸੰਸਥਾਵਾਂ ਨੇ, ਕਾਲਜ ਨੇ, ਬਾਕੀ ਨੇ, ਉਹਨਾਂ ਦੇ ਵਿੱਚ ਵੀ ਕੁਝ ਪੰਜਾਬ ਦੇ EMPLOYEE ਜਾਂਦੇ ਆ, ਕੁਝ ਚੰਡੀਗੜ੍ਹ ਦੇ ਜਾਂਦੇ ਆ ਤੇ ਆਪਣੇ ਹਰਿਆਣੇ ਦੇ ਜਾਂਦੇ ਆ, ਤੇ ਕੁਝ ਜਿਹੜੇ ਹੈ ਯੂਟੀ ਦਾ ਕੈਡਰ ਹੈ। ਤੇ ਉਹਦਾ ਸਟੇਟਸ ਬਦਲ ਕੇ ਉਹਨੂੰ ਨਰੋਲ ਯੂਟੀ ਬਣਾਉਣ ਵਰਗਾ, ਜਿਵੇਂ ਬਹੁਤ ਸਾਰੀਆਂ ਯੂਟੀਜ਼ ਹੈਗੀਆਂ ਨੇ, ਕੇਂਦਰੀ ਸ਼ਾਸਿਤ ਪ੍ਰਦੇਸ਼ ਹੈਗੇ ਆ ਜਿਵੇਂ, ਉਹਨਾਂ ਵਰਗਾ ਬਣਾਉਣ ਦੇ ਲਈ ਇੱਕ ਬਿੱਲ ਲਿਆਂਦਾ ਜਾ ਰਿਹਾ ਹੈ। ਉਹ ਬਿੱਲ ਬਣਨ ਉਹਦੇ ਵਾਸਤੇ ਜਿਹੜੀ ਸੰਵਿਧਾਨ ਦੀ ਧਾਰਾ 240 ਹੈ, ਉਹ ਸੰਵਿਧਾਨ ਦੀ ਧਾਰਾ 240 ਦੇ ਵਿੱਚ ਇਹਦੇ ਸਟੇਟਸ ਨੂੰ ਬਦਲਣ ਲਈ ਰਾਸ਼ਟਰਪਤੀ ਨੂੰ ਅਧਿਕਾਰ ਦੇਣੇ ਹੈ ਇਸ ਗੱਲ ਵਾਸਤੇ। ਤੇ ਜਦੋਂ ਉਹ ਅਧਿਕਾਰ ਦੇ ਦਿੱਤੇ ਹੈ ਤਾਂ ਫੇਰ ਚੰਡੀਗੜ੍ਹ ਦੇ ਉੱਤੇ ਜਿਹੜਾ ਪੰਜਾਬ ਦਾ ਹੁਣ ਤੱਕ ਦਾ ਕਲੇਮ ਹੈ, ਚਾਹੇ ਨਹੀਂ ਮਿਲੀ ਚੰਡੀਗੜ੍ਹ ਪੰਜਾਬ ਨੂੰ, ਪਰ ਕਲੇਮ ਤੋਂ ਕਿਸੇ ਨੇ ਹਾਲੇ ਤੱਕ ਇਨਕਾਰ ਨਹੀਂ ਕੀਤਾ ਦੋ ਟੁੱਕ ਵੀ ਨਹੀਂ, ਇਹ ਨਹੀਂ ਤੁਹਾਨੂੰ ਦੇਣੀ, ਇਹ ਨਹੀਂ ਕਿਤੇ ਵੀ ਹੋਇਆ। ਸੋ ਉਹ ਕਲੇਮ ਖਤਮ ਹੋਣ ਵਾਲੇ ਪਾਸੇ ਨੂੰ ਜਾਣਾ ਹੈਗਾ। ਤੇ ਦੂਜਾ, ਅੱਜ ਦੁਬਾਰਾ ਹੋਮ ਮਿਨਿਸਟਰੀ ਨੇ ਇੱਕ ਹੋਰ PIB, ਜਿਹੜਾ ਪ੍ਰੈਸ ਇਨਫੋਰਮੇਸ਼ਨ ਬਿਊਰੋ ਹੈ, ਉਹਦੇ 'ਚ ਇੱਕ ਨਵਾਂ ਬਿਆਨ ਦਿੱਤਾ ਵੀ ਇਹ ਘਬਰਾਉਣ ਦੀ ਲੋੜ ਨਹੀਂ, ਅਸੀਂ ਤਾਂ ਚੰਡੀਗੜ੍ਹ ਦਾ ਇੱਕ ਲਿਮਟਿਡ ਜਿਹਾ ਕੁਛ ਕਰ ਰਹੇ ਹਾਂ ਜਿਹਦੇ ਨਾਲ ਚੰਡੀਗੜ੍ਹ ਦੇ ਲੋਕ, ਚੰਡੀਗੜ੍ਹ ਦੇ ਲੋਕਾਂ ਦੇ ਹਿੱਤਾਂ ਦਾ ਧਿਆਨ ਰੱਖਿਆ ਜਾ ਸਕੇ। ਉਹ ਇਹ ਆਪਣੇ ਆਪ 'ਚ ਪੰਜਾਬ ਤੇ ਚੰਡੀਗੜ੍ਹ ਦੇ ਲੋਕਾਂ ਨੂੰ ਆਪਸੀ ਲੜਾਉਣ ਵਾਲਾ ਹੈ। ਇਹ ਸਪਸ਼ਟੀਕਰਨ ਘੱਟ ਤੇ ਦੁਰ ਸਪਸ਼ਟੀਕਰਨ ਜ਼ਿਆਦੇ ਹੈ, ਜਾਣੀ ਜਿਹਦੇ 'ਚ ਹੋਰ ਵੀ ਭਾਵਨਾ ਝਲਕ ਰਹੀ ਹੈ।
ਜੀ। ਪ੍ਰਗਟ ਸਿੰਘ ਜਾਮਾ ਰਾਏ ਜੀ, ਇੱਕ ਅੱਜ ਜਿਵੇਂ ਪ੍ਰੋਫੈਸਰ ਸਾਹਿਬ ਨੇ ਦੱਸਿਆ, ਉਹਨਾਂ ਨੇ ਕੁਛ ਕਹਿੰਦੇ ਆ ਯੂ ਟਰਨ ਮਾਰਿਆ, ਕੋਈ ਐਲ ਟਰਨ ਆ, ਉਹ ਕੀ ਕਰਨਾ, ਜਿੱਦਾਂ ਪ੍ਰੋਫੈਸਰ ਉਹਨਾਂ ਨੇ ਦੱਸਿਆ ਵੀ ਸਾਨੂੰ ਆਪਸ ਵਿੱਚ ਲੜਾਉਣ ਦਾ ਹੀ ਅਸਲ ਦੇ ਵਿੱਚ ਉਹਨਾਂ ਨੇ ਬਣਾ ਲਿਆ। ਜਿਹੜੇ ਭਾਜਪਾ ਦੇ ਪੰਜਾਬ ਦੇ ਪ੍ਰਧਾਨ ਨੇ ਉਹ ਕਹਿੰਦੇ ਆ ਵੀ ਨਹੀਂ ਨਹੀਂ, ਕੋਈ ਫਿਕਰ ਕਰਨ ਦੀ ਲੋੜ ਕੋਈ ਨਹੀਂ ਹੈ, ਇਹ ਤੁਸੀਂ ਚਿੰਤਾ ਨਾ ਕਰੋ, ਪੰਜਾਬ ਨਾਲ ਧੱਕਾ ਨਹੀਂ ਹੋਣ ਦੇਣਾ ਹੈ। ਇਹ ਮਹਿਜ ਰਾਜਨੀਤਿਕ ਬਿਆਨ ਆ ਕਿ ਤੁਹਾਨੂੰ ਕੀ ਲੱਗਦਾ ਪੰਜਾਬ ਦੇ ਵਿੱਚ ਇਸ ਵੇਲੇ ਰਾਜਨੀਤਿਕ ਤੌਰ ਤੇ ਕੀ ਵਾਪਰ ਰਿਹਾ ਆ, ਉਹਦੇ ਤੇ ਕੁਝ ਟਿੱਪਣੀ ਜੇ ਤੁਸੀਂ ਦੇ ਸਕੋ।
ਡਾਕਟਰ ਸਾਹਿਬ, ਜਿਹੜੀ ਸਭ ਤੋਂ ਖਤਰਨਾਕ ਗੱਲ ਆ ਕਿ ਜਦੋਂ ਤੋਂ ਦੇਸ਼ ਦੀ ਆਜ਼ਾਦੀ ਵੇਲੇ ਵੀ ਸਾਨੂੰ ਬਹੁਤ ਵੱਡਾ ਸੰਤਾਪ ਭੋਗਣਾ ਪਿਆ, ਜਦੋਂ ਅਸੀਂ ਭਾਰਤ ਪਾਕਿਸਤਾਨ ਬਣਿਆ ਤੇ ਉਸ ਵੇਲੇ ਵੀ ਬਹੁਤ ਵੱਡਾ ਸੰਤਾਪ ਪੰਜਾਬੀਆਂ ਨੇ ਭੋਗਿਆ। ਫਿਰ ਪੰਜਾਬ ਦੇ ਸੂਬੇ ਲਈ ਜਿਹੜਾ ਬੋਲੀ ਦੇ ਆਧਾਰ ਤੇ ਉਹਦੇ ਲਈ ਵੀ ਸੰਘਰਸ਼ ਲੰਮਾ ਕੀਤਾ। ਇਹ ਕੇਂਦਰ ਵੱਲੋਂ ਧੱਕੇ ਪਹਿਲਾਂ ਵੀ ਹੁੰਦੇ ਰਹੇ ਆ, ਪਰ ਜਿਹੜੀ ਭਾਰਤੀ ਜਨਤਾ ਪਾਰਟੀ ਆ, ਜਿਹੜੀ ਹਰ ਚੀਜ਼ ਨੂੰ ਆਪਣੇ ਹੱਥ ਵਿੱਚ ਖੜਨਾ ਚਾਹੁੰਦੀ ਆ ਤੇ ਇੱਕ ਹਿੰਦੂ ਰਾਸ਼ਟਰ ਬਣਾਉਣ ਦਾ ਜਿਹੜਾ ਆਪਣਾ ਨਿਸ਼ਾਨਾ ਉਹਨੂੰ ਉਹਨਾਂ ਨੇ ਰੱਖਿਆ ਹੋਇਆ, ਤੇ ਇਸ ਕਰਕੇ ਜਿਹੜਾ ਪੰਜਾਬ ਆ ਇਹਦੇ ਉੱਤੇ ਬਾਹਰ ਹਰ ਦਿਨ ਕੋਈ ਨਾ ਕੋਈ ਇਦਾਂ ਦਾ ਵਾਰ ਉਹ ਕਰਦੇ ਆ ਜਿਹਦੇ ਨਾਲ ਦੋ ਨਿਸ਼ਾਨੇ ਉਹਨਾਂ ਦੇ ਪੂਰੇ ਹੁੰਦੇ ਆ। ਇੱਕ ਤੇ ਉਹ ਆਪਣੇ ਇਹਨਾਂ ਮਨਸੂਬਿਆਂ ਨੂੰ, ਜਿਹੜੀ ਹਰ ਚੀਜ਼ ਆਪਣੇ ਕੋਲ ਖੜਨ ਦੀ, ਕੇਂਦਰ 'ਚ ਖੜਨ ਦੀ ਪ੍ਰਕਿਰਿਆ ਉਹਨੂੰ ਤੇਜ਼ ਕਰਨਾ ਚਾਹੁੰਦੇ ਆ। ਦੂਸਰੀ ਗੱਲ ਵੀ ਪੰਜਾਬ ਨੇ ਇੱਕ ਲੰਮਾ ਸਮਾਂ ਸੰਤਾਪ ਵੀ ਹੰਢਾਇਆ। ਇਹੋ ਮੁੱਦੇ ਜਿਹੜੇ ਪੰਜਾਬ ਦੇ, ਜਿਨ੍ਹਾਂ ਨਾਲ ਵਿਤਕਰਾ ਜਿਹੜਾ ਪੰਜਾਬ ਨਾਲ ਹੁੰਦਾ ਰਿਹਾ, ਜਿਸ ਕਰਕੇ ਅਸੀਂ ਇੱਕ ਕਾਲਾ ਦੌਰ ਵੀ ਇੱਥੇ ਹੰਢਾਇਆ ਹੈ। ਜਦੋਂ ਇਦਾਂ ਦੇ ਫੈਸਲੇ ਬਾਰ-ਬਾਰ ਭਾਰਤੀ ਜਨਤਾ ਪਾਰਟੀ ਵੱਲੋਂ ਲਏ ਜਾਂਦੇ ਆ, ਉਹਦਾ ਇੱਕ ਤੇ ਜਿਹੜੇ ਸਹੀ ਪੰਜਾਬੀ ਲੋਕ ਆ ਉਹਨਾਂ ਦੀਆਂ ਭਾਵਨਾਵਾਂ ਦੇ ਉੱਤੇ, ਉਹਨਾਂ ਦੇ ਉੱਤੇ ਵੱਡੀ ਸੱਟ ਵੱਜਦੀ ਆ ਕਿ ਸਾਡੇ ਨਾਲ ਵਿਤਕਰੇ ਦਰ ਵਿਤਕਰਾ ਹੋਈ ਜਾ ਰਿਹਾ। ਦੂਸਰੇ ਪਾਸੇ ਉਹ ਤੱਤ ਵੀ ਆ ਜਿਹੜੇ ਤੱਤ ਇਹਨਾਂ ਚੀਜ਼ਾਂ ਨੂੰ ਵਰਤ ਸਕਦੇ ਆ, ਉਹਨਾਂ ਨੂੰ ਵੀ ਇਹਦਾ ਬਲ ਮਿਲਦਾ। ਇਸ ਕਰਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੀ ਜਿਹੜੀ RSS ਦੀ ਮਗਰ ਭਾਵਨਾ ਆ, ਉਹਨੂੰ ਸਮਝਣ ਦੀ ਲੋੜ ਆ ਕਿ ਉਹ ਪੰਜਾਬ ਦੇ ਨਾਲ ਕਿਹੜਾ ਵਿਵਹਾਰ ਕਰਨਾ ਚਾਹੁੰਦੇ ਆ। ਇਸ ਕਰਕੇ ਇਸ ਵੇਲੇ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਆ ਕਿ ਜਿਹੜੀ ਕੇਂਦਰ ਦੀ ਸਰਕਾਰ ਆ, ਉਹ ਭਾਵੇਂ ਬਾਰਡਰ ਦੀ ਪੱਟੀ ਦਾ ਸਵਾਲ ਆਉਂਦਾ ਹੋਵੇ, ਬਾਰਡਰ ਦੀ ਪੱਟੀ BSF ਹਵਾਲੇ ਕੀਤੀ, ਅੱਜ ਨਸ਼ੇ ਸਭ ਤੋਂ ਵੱਧ ਪੰਜਾਬ ਦੇ ਵਿੱਚ ਆਉਂਦੇ ਆ, ਡਰੋਨ ਉੱਡ ਕੇ ਆਉਂਦੇ ਆ, ਉਹਨਾਂ ਤੇ ਕੋਈ ਕੰਟਰੋਲ ਨਹੀਂ, ਉਹ ਵੀ ਪੰਜਾਬ ਦੇ ਹੱਥੋਂ ਜਿਹੜਾ ਇਹਨਾਂ ਨੇ ਖੋਹਿਆ। ਇਹਦੇ ਨਾਲ ਸਾਡੇ ਡੈਮਾਂ ਦੇ ਉੱਤੇ ਹਮਲਾ ਕੀਤਾ। ਸਾਡਾ ਜਿਹੜਾ ਚੰਡੀਗੜ੍ਹ, ਇਹ ਇਕੱਲਾ ਇਹ ਨਹੀਂ ਵੀ ਸਾਡੀ ਰਾਜਧਾਨੀ ਆ, ਸਾਡੇ ਪਿੰਡਾਂ ਨੂੰ ਉਜਾੜ ਕੇ ਬਣਿਆ। ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਵੀ ਜਿਹੜਾ ਰਾਜੀਵ ਲੰਗੋਵਾਲ ਸਮਝੌਤਾ ਸੀ, ਉਹਦੇ ਵਿੱਚ ਵੀ ਪ੍ਰਮਾਣ ਕੀਤਾ ਹੋਇਆ ਵੀ ਇਹ ਪੰਜਾਬ ਦੇ ਦਾ ਹੱਕ ਬਣਦਾ ਪੰਜਾਬ ਨੂੰ ਦਿੱਤਾ ਜਾਣਾ, ਉਹਦੇ ਤੋਂ ਮੁੱਕਰਿਆ ਗਿਆ। ਅੱਜ ਵੀ ਜਿਸ ਤਰੀਕੇ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ, ਇਹ ਜ਼ਰੂਰ ਹੀ ਪੰਜਾਬ ਨੂੰ ਤਬਾਹ ਕਰਨ ਵਾਲੀਆਂ। ਇਹ ਤੋਂ ਪੰਜਾਬੀ ਲੋਕਾਂ ਨੂੰ ਦੀ ਚਿੰਤਾ ਵੱਧਦੀ ਆ ਤੇ ਸਮੁੱਚੇ ਪੰਜਾਬ ਨੂੰ ਇਹਦੇ ਵਿਰੁੱਧ ਇਕਮੁੱਠ ਹੋਣਾ ਚਾਹੀਦਾ। ਕਦੀ ਕਦਮ ਅਗਾਂਹ ਚੁੱਕ ਲਿਆ, ਯੂਨੀਵਰਸਿਟੀ ਦੇ ਵਿੱਚ ਵੀ ਇਹੋ ਕੁਝ ਵਾਪਰਿਆ, ਫਿਰ ਉਹਦੇ ਤੋਂ ਪਿੱਛੇ ਆ ਗਏ। ਉਹ ਲੋਕਾਂ ਨੂੰ ਭੜਕਾਉਣਾ ਵੀ ਚਾਹੁੰਦੇ ਆ ਤੇ ਲਗਾਤਾਰ ਉਹ ਕਦਮ ਵੀ ਚੁੱਕਣਾ ਚਾਹੁੰਦੇ ਆ। ਲੋਕਾਂ ਦਾ ਗੁੱਸਾ ਵਧਿਆ, ਉਹਦੇ ਵਿੱਚੋਂ ਕੁਝ ਤਾਕਤਾਂ ਉਹਨਾਂ ਦੇ ਉਦਾਂ ਦੇ ਨਾਅਰੇ ਚੁੱਕ ਲਏ ਤੇ ਫਿਰ ਉਹਦੇ ਤੋਂ ਥੋੜਾ ਜਿਹਾ ਪਿੱਛੇ ਹਟ ਗਏ। ਇਹ ਦੋਵੇਂ ਕਾਰਜ ਉਹ ਕਰਨਾ ਚਾਹੁੰਦੇ ਆ, ਜਿਹਦੇ ਖਿਲਾਫ ਪੰਜਾਬੀਆਂ ਨੂੰ ਬੜਾ ਸੋਚ ਸਮਝ ਕੇ ਇੱਕ ਸਾਂਝਾ ਸੰਘਰਸ਼ ਉਸਾਰਨ ਦੀ ਲੋੜ ਆ। ਸਰਕਾਰ ਉਹਨਾਂ ਲੋਕਾਂ ਦੀ ਆ ਜਿਹੜੀ ਸਾਡੇ ਗੁਰੂਆਂ ਦੀ ਵਿਚਾਰਧਾਰਾ ਦੇ ਵੀ ਵਿਰੁੱਧ ਆ, ਜਿਹੜੀ ਲਗਾਤਾਰ ਜੇ ਕਹਿ ਲਈਏ ਵੀ ਜਿਹੜਾ ਪ੍ਰਚਾਰ ਕਰ ਰਹੀ ਆ ਉਹ ਸਾਡੇ ਗੁਰੂਆਂ ਦੀ ਵਿਚਾਰਧਾਰਾ, ਜਾਤ ਪਾਤ ਨੂੰ ਖਤਮ ਕਰਨਾ, ਵਿਧਵਾ ਔਰਤਾਂ ਦੇ ਵਿਆਹ ਕਰਨੇ, ਔਰਤ ਦਾ ਸਨਮਾਨ ਕਰਨਾ, ਜਾਤੀ ਪਾਤੀ ਖਤਮ ਕਰਨਾ, ਬਰਾਬਰਤਾ, ਇੱਕ ਪੰਗਤ ਦੇ ਵਿੱਚ ਲੋਕਾਂ ਨੂੰ ਫੁਲਕਾ ਛਕਾਉਣਾ, ਇਹ ਸਾਰਾ ਬਰਾਬਰਤਾ ਵਾਲਾ ਜਿਹੜਾ ਨਾਅਰਾ ਆ ਉਹ ਉਹਨਾਂ ਨੂੰ ਬਹੁਤ ਚੁੱਭਦਾ ਆ। ਤੇ ਦੂਸਰਾ ਗੱਲ ਆ ਵੀ ਜਿਹੜੀ ਸਾਡੀ ਪੰਜਾਬੀਆਂ ਦੀ ਅਸੀਂ ਸਿਰ ਉੱਚਾ ਕਰਕੇ ਜਿਊਣਾ ਜਾਣਦੇ ਆ, ਉਹ ਵੀ ਉਹਨਾਂ ਨੂੰ ਚੁੱਭਦਾ ਆ। ਇਸ ਕਰਕੇ ਬਾਰ-ਬਾਰ ਹਮਲੇ ਤੇ ਹੋ ਰਹੇ ਆ। ਇਹ ਤੇ ਸਮੁੱਚੇ ਪੰਜਾਬੀਆਂ ਨੂੰ ਸੋਚਣ ਦੀ ਲੋੜ।
ਵਧੀਆ ਤੁਸੀਂ ਤਰੀਕੇ ਨਾਲ ਦੱਸਿਆ ਪ੍ਰੋਫੈਸਰ ਸਾਹਿਬ। ਇੱਕ ਲਾਸਟ ਟਿੱਪਣੀ ਜਿਹੜੀ ਆ ਉਹ ਸਿਰਫ ਤੇ ਸਿਰਫ ਇੰਨੀ ਕੁ ਵੀ ਹੁਣ ਤੱਕ ਜਿਹੜੇ ਰਾਜਨੀਤਿਕ ਪਾਰਟੀਆਂ ਜਿਹੜੀਆਂ ਮੇਨ ਆ, ਜਿਹਦੇ ਵਿੱਚ ਬੀਜੇਪੀ ਦਾ ਮੈਂ ਦੱਸ ਹੀ ਦਿੱਤਾ, ਜੇ ਉਹਦੇ ਤੇ ਵੀ ਹੋਰ ਕੋਈ ਵਾਧਾ ਕਰਨਾ ਚਾਹੋ ਕਰ ਸਕਦੇ ਹੋ ਤੁਸੀਂ। ਕਾਂਗਰਸ ਦਾ ਕੀ ਸਟੈਂਡ ਆ ਉਹਦੇ ਵਿੱਚ, ਆਮ ਆਦਮੀ ਪਾਰਟੀ ਦਾ ਕੀ ਸਟੈਂਡ ਆ, ਅਕਾਲੀਆਂ ਦਾ ਕੀ ਸਟੈਂਡ ਆ, ਇਹਦੇ ਬਾਰੇ ਥੋੜਾ ਚਾਨਣਾ ਪਾਇਓ। ਜਿਹੜਾ ਇਹ ਕੱਲ 131ਵੀਂ ਸੋਧ ਦਾ ਜਿਹੜਾ ਮਤਾ ਆਇਆ, ਭਾਵੇਂ ਉਹਨਾਂ ਨੇ ਥੋੜਾ ਬਹੁਤ ਕਿਤੇ ਨਾ ਕਿਤੇ ਮੋੜਾ ਕੱਟਿਆ ਜਾਂ ਪ੍ਰੈਸ਼ਰ ਹੇਠ ਆਏ ਆ, ਪਰ ਉਹ ਰਾਜਨੀਤਿਕ ਤੌਰ ਤੇ ਦੂਜੀਆਂ ਪਾਰਟੀਆਂ ਕੀ ਸੋਚਦੀਆਂ?
ਦੇਖੋ, ਕੱਲ ਜਦੋਂ ਇਹ ਗੱਲ ਪਬਲਿਕ ਡੋਮੇਨ 'ਚ ਆਈ ਹੈ ਕਿ ਵੀ ਕੇਂਦਰ ਸਰਕਾਰ ਹੈ ਜਿਹੜੀ ਉਹ ਚੰਡੀਗੜ੍ਹ ਦਾ ਸਟੇਟਸ ਬਦਲਣਾ ਚਾਹੁੰਦੀ ਹੈ, ਉਹਨੂੰ ਜਿਹੜੀਆਂ ਦੂਜੀਆਂ ਯੂਟੀਜ਼ ਹੈ ਉਹਨਾਂ ਵਰਗੀ ਇੱਕ ਯੂਟੀ ਬਣਾਉਣਾ ਚਾਹੁੰਦੀ ਹੈ ਤੇ ਪੰਜਾਬ ਦਾ ਅਧਿਕਾਰ ਪੱਕੇ ਤੌਰ ਤੇ ਖੋਹਣਾ ਚਾਹੁੰਦੀ ਹੈ ਚੰਡੀਗੜ੍ਹ ਤੋਂ, ਤਾਂ ਜਿਹੜੀਆਂ ਤਿੰਨ ਵੱਡੀਆਂ ਧਿਰਾਂ ਨੇ ਰਾਜਨੀਤਿਕ, ਕਾਂਗਰਸ ਹੈ, ਉਹਨਾਂ ਦੇ ਪ੍ਰਧਾਨ ਦਾ ਬਿਆਨ ਆਇਆ ਵੀ ਅਸੀਂ ਹੋਣ ਨਹੀਂ ਦਿਆਂਗੇ। ਸ਼੍ਰੋਮਣੀ ਅਕਾਲੀ ਦਲ ਦਾ ਆਇਆ, ਚਾਹੇ ਉਹਨਾਂ ਨੇ ਮਲਮੀ ਜੀਭ ਨਾਲ ਇਹ ਕਿਹਾ ਵੀ ਉਹ ਦੁਬਾਰਾ ਵਿਚਾਰ ਕਰੇ ਇਸ ਗੱਲ ਦੇ ਉੱਤੇ, ਪਰ ਜਾਣੀ ਉਹਨਾਂ ਨੇ ਇਹਦਾ ਵਿਰੋਧ ਜ਼ਰੂਰ ਕਰਿਆ। ਤੇ ਜਿਹੜੀ ਆਮ ਆਦਮੀ ਪਾਰਟੀ ਹੈ ਉਹਦੇ ਕਈ ਆਗੂਆਂ ਦੇ ਬਿਆਨ ਇਸ ਤਰ੍ਹਾਂ ਆਏ। ਜਿਹੜਾ ਨਵ ਸੰਗਠਿਤ ਅਕਾਲੀ ਦਲ ਹੈ ਉਹਨਾਂ ਦੇ ਹਰਪ੍ਰੀਤ ਸਿੰਘ ਦਾ ਬਿਆਨ ਵੀ ਮੈਂ ਪੜ੍ਹਿਆ, ਤੇ ਜਿਹੜੀ ਕੇਂਦਰੀ ਪੰਜਾਬੀ ਲੇਖਕ ਸਭਾ ਹੈ ਉਹਦਾ ਬਿਆਨ ਵੀ ਮੈਂ ਪੜ੍ਹਿਆ, ਤੇ ਬਹੁਤ ਸਾਰੇ ਹੋਰ ਲੋਕ ਜਿਹੜੇ ਆ ਸੋਸ਼ਲ ਮੀਡੀਆ ਦੇ ਉੱਤੇ ਉਹ ਇਹ ਦੱਸਦਾ ਹੈਗਾ ਦੀ ਹੈ ਗੱਲ ਵੀ ਪੰਜਾਬ ਦਾ ਤਾਪਮਾਨ ਇਸ ਮੁੱਦੇ ਦੇ ਉੱਤੇ ਜਰਾ ਉੱਚਾ ਹੈਗਾ। ਜੇ ਕੇਂਦਰ ਸਰਕਾਰ ਨੇ ਕੋਈ ਇਸ ਕਿਸਮ ਦਾ ਕੰਮ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪੰਜਾਬ ਜਿਹੜਾ ਹੈ ਉਹਦੇ ਇਕਮੁੱਠ ਹੋ ਕੇ ਇਸ ਮੁੱਦੇ ਦੇ ਉੱਤੇ ਕੇਂਦਰ ਵਿਰੁੱਧ ਲੜਨ ਦੇ ਬਹੁਤ ਜ਼ਿਆਦਾ ਚਾਂਸ ਹੈਗੇ ਆ। ਅਸੀਂ ਇਹ ਸਮਝਦੇ ਇਹਦੇ।
ਤੇ ਦੂਜਾ ਜਿਹੜਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮੁੱਦਾ ਹੈ, ਪਹਿਲਾਂ ਉਹਨੇ 28 ਤਰੀਕ ਨੂੰ, 28 ਅਕਤੂਬਰ ਨੂੰ ਇੱਕ ਨੋਟੀਫਿਕੇਸ਼ਨ ਕੀਤੀ, 4 ਨੂੰ ਪਹਿਲਾਂ ਉਹਨੂੰ ਵਿਡਰਾਅ ਕਰ ਲਿਆ, ਨੋਟੀਫਿਕੇਸ਼ਨ ਨੂੰ ਖਤਮ ਕਰਤਾ, ਨਾਲ ਦੀ ਨਾਲ ਇਹ ਦੂਜੀ ਨੋਟੀਫਿਕੇਸ਼ਨ ਕਰਤੀ, ਉਹਦੇ 'ਚ ਇਹ ਪਾਤਾ ਵੀ ਅਸੀਂ ਇਹ ਦੱਸਾਂਗੇ ਵੀ ਇਹ ਲਾਗੂ ਕਦੋਂ ਤੋਂ ਕਰਨਾ। ਜਦੋਂ ਲੋਕ ਲੜਦੇ ਰਹੇ ਫਿਰ ਇਹ 7 ਤਰੀਕ ਨੂੰ ਉਹਨਾਂ ਨੇ ਵਾਪਸ ਲਿਆ। ਇਸ ਮੁੱਦੇ ਦੇ ਉੱਤੇ ਚੰਡੀਗੜ੍ਹ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਮੁੱਦੇ ਦੇ ਉੱਤੇ ਹੀ ਆ ਜਿਹੜੀ ਨਾਰਥ ਜ਼ੋਨ ਦੀ ਮੀਟਿੰਗ ਹੋਈ ਹੈ ਪਿੱਛੇ ਫਰੀਦਾਬਾਦ 'ਚ, ਉਹਦੇ ਅਮਿਤ ਸ਼ਾਹ ਨੇ ਇਹ ਕਹਿ ਕੇ ਨਵਾਂ ਪੰਗਾ ਫੇਰ ਸ਼ੁਰੂ ਕਰਤਾ ਵੀ ਇਹਦੇ 'ਚ ਹਰਿਆਣਾ ਵੀ ਆਪਣੇ ਕਾਲਜ ਜੋੜਨਾ ਚਾਹੁੰਦਾ ਹੈ, ਹਾਲਾਂਕਿ ਹਰਿਆਣੇ ਨੇ ਆਪਣੇ ਆਪ ਕਾਲਜ ਇੱਥੇ ਤੋਂ ਵਾਪਸ ਲੈ ਲਏ ਸੀ ਪਹਿਲਾਂ ਹੀ, ਤੇ ਉਹ ਜੋੜਨੇ ਚਾਹੁੰਦਾ ਹੈ। ਚਲੋ ਇਹ ਪੰਜਾਬ ਤੇ ਹਰਿਆਣੇ ਦਾ ਆਪਸ 'ਚ ਮਸਲਾ ਹੈ, ਦੋਨੇ ਭਰਾ ਬੈਠ ਕੇ ਆਪਸ 'ਚ ਨਜਿੱਠ ਲੈਣ ਵੀ ਕਿਹੜੇ ਕਾਲਜ ਇਹਦੇ ਨਾਲ ਜੋੜਨੇ ਆ, ਕਿਹੜੇ ਨਹੀਂ ਜੋੜਨੇ। ਕਹਿਣ ਦਾ ਭਾਵ ਵੀ ਜੇ ਇਕੱਲੇ ਪੰਜਾਬ ਦੀ ਇਹ ਯੂਨੀਵਰਸਿਟੀ ਰਹਿੰਦੀ ਹੈ ਤਾਂ ਹਰਿਆਣੇ ਦੇ ਕਾਲਜ ਨਹੀਂ ਆਉਣੇ, ਤੇ ਪਹਿਲਾਂ ਵੀ ਨਹੀਂ ਹੈ ਉਹ, ਤੇ ਉਹ ਜਾਣ ਬੁੱਝ ਕੇ ਇਹਨੂੰ ਪੰਜਾਬ ਵਰਸਸ ਹਰਿਆਣੇ ਦਾ ਮੁੱਦਾ ਬਣਾਉਣਾ ਚਾਹੁੰਦੇ ਆ। ਜਿਹੜੀ ਅੱਜ ਅਖੌਤੀ ਉਹਨਾਂ ਨੇ ਕਿਹਾ ਵੀ ਅਸੀਂ ਵਿਡਰਾਅ ਕਰ ਰਹੇ ਹਾਂ, ਫਲਾਣਾ ਕਰ ਰਹੇ ਹਾਂ, ਜਾਂ ਅਸੀਂ ਉਹਦੇ ਤੇ ਮਿੱਟੀ ਜਿਹੀ ਪਾਉਣਾ ਚਾਹੁੰਦੇ ਹਾਂ, ਉਹ ਮਿੱਟੀ ਨਹੀਂ ਪਾ ਰਹੇ। ਹੁਣ ਉਹ ਪੰਜਾਬ ਦੇ ਲੋਕਾਂ ਨੂੰ ਚੰਡੀਗੜ੍ਹ ਸ਼ਹਿਰ ਦੇ ਲੋਕਾਂ ਨਾਲ ਲੜਾਉਣਾ ਚਾਹੁੰਦੇ ਹੈ, ਕਿਉਂਕਿ ਚੰਡੀਗੜ੍ਹ ਦੇ ਕੁਝ ਲੋਕਾਂ ਦੇ ਅੰਦਰ ਅਜਿਹਾ ਬਣ ਗਿਆ ਵੀ ਜਿੰਨਾ ਚਿਰ ਇਹ ਯੂਟੀ ਹੈ, ਖੁੱਲ੍ਹੇ ਫੰਡ ਆਉਂਦੇ ਹੈ, ਮੌਜਾਂ ਕਰਦੇ ਆ ਕਈ ਸਾਰਿਆਂ ਦਾ, ਕੁਝ ਜਿਹੜੇ ਵੈਸਟਡ ਇੰਟਰਸਟ ਹੈ ਉਹਨਾਂ ਦਾ ਇਸ ਕਿਸਮ ਦਾ ਖਿਆਲ ਹੈ, ਤੇ ਉਹ ਲੋਕਾਂ ਨੂੰ ਪੰਜਾਬ ਦੇ ਲੋਕਾਂ ਦੇ ਵਿਰੁੱਧ ਭੜਕਾਉਣਾ ਚਾਹੁੰਦੇ ਆ ਉਹ ਇਸ ਗੱਲ ਦੇ ਉੱਤੇ। ਤੇ ਸਾਡੇ ਸਮੁੱਚੇ ਪੰਜਾਬੀਆਂ ਦਾ ਫਰਜ਼ ਇਹ ਹੈ ਵੀ ਸਾਡੀ ਨਾ ਦੁਸ਼ਮਣੀ ਆਪਣੇ ਹਰਿਆਣੇ ਨਾਲ ਹੈ ਤੇ ਨਾ ਚੰਡੀਗੜ੍ਹ ਦੇ ਲੋਕਾਂ ਨਾਲ ਹੈ। ਅਸੀਂ ਤਾਂ ਇੱਕ ਅਸੂਲੀ ਗੱਲ ਕਰ ਰਹੇ ਹਾਂ ਵੀ ਇਹ ਜਿਵੇਂ ਪ੍ਰਗਟ ਸਿੰਘ ਹੋਣਾਂ ਨੇ ਕਿਹਾ ਵੀ 1 ਜਨਵਰੀ 1986 ਨੂੰ ਇੱਕ ਉਹ ਸਮਝੌਤਾ ਜਿਹੜਾ ਰਾਜੀਵ ਲੌਂਗੋਵਾਲ ਸਮਝੌਤਾ ਹੈ, ਉਹਦੇ 'ਚ ਸਮੁੱਚੀ ਪਾਰਲੀਮੈਂਟ ਨੇ ਹੱਥ ਖੜੇ ਕਰਕੇ, ਆਹੀ ਬੀਜੇਪੀ ਵਾਲੇ ਆਗੂਆਂ ਨੇ ਵੀ ਹੱਥ ਖੜੇ ਕਰਕੇ ਇਸ ਗੱਲ ਨੂੰ ਪਾਸ ਕੀਤਾ ਹੋਇਆ ਵੀ ਇਹ ਪੰਜਾਬ ਦਾ, ਉਹਨਾਂ ਨੇ ਨਹੀਂ ਦਿੱਤਾ। ਤੇ ਹੁਣ ਸਗੋਂ ਬੀਜੇਪੀ ਨੂੰ ਪਹਿਲ ਕਰਨੀ ਚਾਹੀਦੀ ਹੈ ਵੀ ਉਹ ਤਾਂ ਨਹੀਂ ਸੀ ਦੇ ਕੇ ਗਏ, ਕਾਂਗਰਸ ਵਾਲੇ ਤਾਂ ਬੜੇ ਮਾੜੇ ਸੀ, ਲਓ ਅਸੀਂ ਪੰਜਾਬ ਨੂੰ ਦਿੰਦੇ ਹਾਂ ਚੰਡੀਗੜ੍ਹ, ਉਹ ਕਹਿਣ।
ਬਹੁਤ ਬਹੁਤ ਸ਼ੁਕਰੀਆ। ਆਪਾਂ ਇਹ ਸਮਝਦੇ ਹਾਂ ਵੀ ਜੇ ਕੋਈ ਸਾਂਝਾ ਸੰਘਰਸ਼ ਚੱਲੇ ਜਿਹਦੇ ਵਿੱਚ ਪੰਜਾਬ ਨੂੰ ਚੰਡੀਗੜ੍ਹ ਮਿਲ ਜਾਏ, ਯੂਨੀਵਰਸਿਟੀ ਜਿਹੜੀ ਆ ਉਹ ਵੀ ਮਿਲ ਜਾਏ, ਤੇ ਇਹ ਪੰਜਾਬ ਵਾਸਤੇ ਜਿਹੜਾ ਆ ਉਹ ਚੰਗਾ ਜਿਹੜਾ ਆ ਕਦਮ ਗਿਣਿਆ ਜਾਏਗਾ। ਨਹੀਂ ਤਾਂ ਪਿਛਲੇ ਸਮਿਆਂ ਦੇ ਵਿੱਚ ਆਪਾਂ ਦੇਖਦੇ ਰਹੇ ਹਾਂ ਵੀ ਇਹ ਰਾਜਨੀਤਿਕ ਧਿਰਾਂ ਆਪਣੀਆਂ ਰੋਟੀਆਂ ਤਾਂ ਜ਼ਰੂਰ ਸੇਕਦੀਆਂ ਰਹੀਆਂ, ਪਰ ਇਹਨਾਂ ਨੇ ਪੰਜਾਬ ਦੇ ਲਈ ਕਦੇ ਚੰਡੀਗੜ੍ਹ ਵਾਸਤੇ ਕਦੇ ਆਪਣੀ ਫਿਕਰਮੰਦੀ ਤੱਕ ਵੀ ਜ਼ਾਹਰ ਨਹੀਂ ਕੀਤੀ। ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਬਹੁਤ ਬਹੁਤ ਧੰਨਵਾਦ।